ਇਹ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਵੱਲੋਂ ਸਖਤ ਸੰਗਠਿਤ ਅਪਰਾਧਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਐਸਪੀਡੀ ਸਾਹਿਬ ਦੀ ਦੇਖਰੇਖ ਹੇਠ ਇੱਕ ਪੁਲਿਸ ਪਾਰਟੀ ਸਿਟੀ ਕੋਟਕਪੂਰਾ ਵੱਲੋਂ ਜਲਾਲਿਆਣਾ ਰੋਡ ਤੋਂ ਪੰਜ ਬੰਦਿਆਂ ਨੂੰ ਕ੍ਰਾਈਮ ਜੁਰਮ ਕਰਨ ਦੀ ਸਲਾਹ ਬਣਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਬਿਨਾਂ ਨੰਬਰੀ ਤੇ 9 ਮੋਬਾਈਲ ਬਰਾਮਦ ਹੋਏ ਆ। ਇਹਨਾਂ ਪਾਸੋਂ ਦੋ ਦਾਅ ਵੀ ਬਰਾਮਦ ਹੋਇਆ, ਇੱਕ ਕਿਰਪਾਨ ਬਰਾਮਦ ਹੋਈ ਹੈ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਕੀ ਮਾਮਲਾ ਹੈਗਾ ਜਿਹੜਾ ਇਹ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਇਹ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਵੱਲੋਂ ਸਖਤ ਸੰਗਠਿਤ ਅਪਰਾਧਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਐਸਪੀਡੀ ਸਾਹਿਬ ਦੀ ਦੇਖਰੇਖ ਹੇਠ ਇੱਕ ਪੁਲਿਸ ਪਾਰਟੀ ਸਿਟੀ ਕੋਟਕਪੂਰਾ ਵੱਲੋਂ ਜਲਾਲਿਆਣਾ ਰੋਡ ਤੋਂ ਪੰਜ ਬੰਦਿਆਂ ਨੂੰ ਕ੍ਰਾਈਮ ਜੁਰਮ ਕਰਨ ਦੀ ਸਲਾਹ ਬਣਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਬਿਨਾਂ ਨੰਬਰੀ ਤੇ 9 ਮੋਬਾਈਲ ਬਰਾਮਦ ਹੋਏ ਆ। ਇਹਨਾਂ ਪਾਸੋਂ ਦੋ ਦਾਅ ਵੀ ਬਰਾਮਦ ਹੋਇਆ, ਇੱਕ ਕਿਰਪਾਨ ਬਰਾਮਦ ਹੋਈ ਹੈ। ਤੇ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ, ਇਹਨਾਂ ਦੇ ਨਾਮ ਗੌਤਮ ਪੁੱਤਰ ਰਾਮ ਲਾਲ ਵਾਸੀ ਹਰੀਨੋ ਰੋਡ, ਚੋਪੜਿਆਂ ਵਾਲਾ ਬਾਗ, ਕੋਟਕਪੂਰਾ, ਸੇਵਕ ਰਾਮ ਵਾਸੀ ਜਲਾਲਿਆਣਾ ਰੋਡ, ਇੰਦਰਦੀਪ ਉਰਫ ਬੱਬੂ, ਮਨਪ੍ਰੀਤ ਸਿੰਘ ਉਰਫ ਲੂੰਗਰ ਤੇ ਬਿਆਨ ਸਿੰਘ ਉਰਫ ਕਾਲਾ ਹੈ। ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀ ਹੈ, ਇਹਨਾਂ ਵਿੱਚੋਂ ਤਿੰਨ ਵਿਅਕਤੀਆਂ ਦੇ ਖਿਲਾਫ ਪਹਿਲਾਂ ਹੀ ਮੁਕੱਦਮੇ ਦਰਜ ਹੈ। ਜਿਹੜਾ ਬਿਆਨ ਸਿੰਘ ਉਰਫ ਕਾਲਾ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਚੋਰੀ ਦੇ ਤੇ ਲੁੱਟਾਂ ਖੋਹਾਂ ਦੇ। ਜਿਹੜਾ ਗੌਤਮ ਪੁੱਤਰ ਰਾਮ ਲਾਲ ਹੈ, ਇਸ ਦੇ ਖਿਲਾਫ ਇੱਕ ਮੁਕੱਦਮਾ 307 ਦਾ ਦਰਜ ਹੈ ਤੇ ਇੰਦਰਦੀਪ ਸਿੰਘ ਉਰਫ ਬੱਬੂ ਦੇ ਖਿਲਾਫ ਦੋ ਮੁਕੱਦਮੇ ਚੋਰੀ ਦੇ ਦਰਜ ਹੈ। ਇਹਨਾਂ ਦੇ ਜਿਹੜਾ ਹੁਣ ਰਿਮਾਂਡ ਲੈ ਕੇ ਅਸੀਂ ਅੱਗੇ ਹੋਰ ਇਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ ਤੇ ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਉਮੀਦ ਹੈ।
ਸਰ, ਇਹਨਾਂ ਕੋਲ ਬਰਾਮਦ
ਤਿੰਨ ਮੋਟਰਸਾਈਕਲ, 9 ਮੋਬਾਈਲ ਹੈ, ਦੋ ਖੰਡੇ ਹੈ, ਇੱਕ ਕਾਪਾ, ਇੱਕ ਕਿਰਪਾਨ ਹੈ, ਦੋ ਦਾ ਹੈ।
ਪਤਾ ਲੱਗਿਆ ਸਰ, ਕਿਹੋ ਜੀ ਵਾਰਦਾਤ ਨੂੰ ਅੰਜਾਮ ਦੇ ਰਹੇ?
ਇਹ ਆਮ ਖਾਲੀ ਸੁੰਨਸਾਨ ਥਾਵਾਂ ਤੇ ਜਿਹੜੇ ਆ ਲੁੱਟ ਖੋਹ ਕਰਦੇ ਸੀਗੇ ਜਿੱਥੇ ਵੀ ਕਿਤੇ ਨਹਿਰਾਂ ਤੇ ਜਾਂ ਕੋਈ ਵੀ ਬੇਆਬਾਦ ਜਗ੍ਹਾ ਨੇ, ਉਹਨਾਂ ਥਾਵਾਂ ਤੇ ਬੰਦਿਆਂ ਨੂੰ ਘੇਰ ਕੇ ਉਹਨਾਂ ਤੋਂ ਖੋਹਾਂ ਕਰਦੇ ਸੀਗੇ। ਇਸ ਦੇ ਬਾਰੇ ਹੋਰ ਜਿਹੜਾ ਅਜੇ ਤਫਤੀਸ਼ ਦੇ ਦੌਰਾਨ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅੱਗੇ ਕਾਰਵਾਈ ਕਰਾਂਗੇ।
ਹੁਣ ਫਰਦਰ ਕੀ ਕੀ ਕਾਰਵਾਈ ਹੋਈ?
ਇਹਨਾਂ ਦਾ ਰਿਮਾਂਡ ਲੈ ਕੇ ਹੁਣ ਅੱਗੇ ਕਾਰਵਾਈ ਕਰਾਂਗੇ ਜੀ। ਇਹਨਾਂ ਤੋਂ ਹੋਰ ਮੁਕੱਦਮੇ ਵਾਰਦਾਤਾਂ ਬਾਰੇ ਪੁੱਛਗਿੱਛ ਕੀਤੀ ਜਾਊਗੀ। ਇਹਨਾਂ ਦੇ ਕੋਈ ਹੋਰ ਸਾਥੀ ਦੋਸ਼ੀ ਹੈ, ਉਹਨਾਂ ਬਾਰੇ ਪਤਾ ਕੀਤਾ ਜਾਏਗਾ। ਇਸ ਦੌਰਾਨ ਹੀ ਇੱਕ ਸਿਟੀ ਕੋਟਕਪੂਰਾ ਪੁਲਿਸ ਵੱਲੋਂ ਬਸੰਤ ਦੇ ਮੌਕੇ ਤੇ ਲੋਕਾਂ ਵੱਲੋਂ ਜਿਹੜੀ ਚਾਈਨਾ ਡੋਰ ਦੀ ਵਰਤੋਂ ਕੀਤੀ ਜਾ ਰਹੀ ਸੀ, ਉਹਦੇ ਵਿਰੁੱਧ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਪੰਜ ਜਿਹੜੇ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਆ। ਇੱਕ ਵਿਅਕਤੀ ਅਜੇ ਗ੍ਰਿਫਤਾਰ ਕਰਨਾ ਇਹਦੇ ਚ ਬਾਕੀ ਹੈ। ਜੋ ਇਹ ਚਾਈਨਾ ਡੋਰ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਸਿਟੀ ਕੋਟਕਪੂਰਾ ਵੱਲੋਂ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇੱਥੇ ਦੱਸਣਾ ਚਾਹਾਂਗੇ ਕਿ ਇਹਨਾਂ ਮੁਕੱਦਮਿਆਂ 'ਚ ਦੋਸ਼ੀ ਵਿਅਕਤੀਆਂ ਦੇ ਖਿਲਾਫ ਐਨਵਾਇਰਮੈਂਟ ਪੋਲਿਊਸ਼ਨ ਐਕਟ ਦਾ ਵੀ ਅਸੀਂ ਇਸ ਵਾਰ ਵਾਧਾ ਕੀਤਾ ਤੇ ਇਹਨਾਂ ਨੂੰ ਸਖਤ ਸਜ਼ਾ ਦਵਾਈ ਦਿੱਤੀ।
ਸਰ, ਕੋਈ ਦੁਕਾਨ ਵਗੈਰਾ ਕਰਦੇ ਆ ਕਿ ਵਿੱਚ ਚੱਲ ਫਿਰ ਕੇ ਤੁਰ ਫਿਰ ਕੇ ਵੇਚਦੇ ਆ?
ਇਹ ਕੁਛ ਚੱਲ ਤੁਰ ਫਿਰ ਕੇ ਵੇਚਦੇ ਆ, ਇੱਕ ਦੁਕਾਨਦਾਰ ਵੀ ਆ ਵਿੱਚ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।